ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਤੇ। ਸੋ ਗੱਲਬਾਤ ਕਰਾਂਗੇ ਦੋਸਤੋ ਤਿਹਾੜ ਜੇਲ੍ਹ ਦੇ ਬਾਰੇ। ਤਿਹਾੜ ਜੇਲ੍ਹ ਦਾ ਇੱਕ ਕੈਟ, ਉਹਦੇ ਬਾਰੇ ਗੱਲਬਾਤ ਕਰਾਂਗੇ। ਖਾੜਕੂਵਾਦ ਦੇ ਸਮੇਂ ਦੀ ਇਹ ਗੱਲਬਾਤ ਹੈ, ਬੜੀ ਦਿਲਚਸਪ ਕਹਾਣੀ ਹੈ। ਸੋ ਉਹਨੂੰ ਸਾਰੀ ਨੂੰ ਸੁਣਨਾ ਵੀਡੀਓ ਨੂੰ ਔਰ ਸ਼ੇਅਰ ਵੀ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਹਰ ਵੱਡੀ ਜੇਲ੍ਹ ਅੰਦਰ ਇੱਕ ਵੱਧ ਪਹਿਰੇ ਵਾਲੀ ਤੇ ਵਾਧੂ ਮਜ਼ਬੂਤ ਜੇਲ੍ਹ ਹੁੰਦੀ ਹੈ। ਬਹੁਤੇ ਲੋਕ ਜਿਹਨੂੰ ਤਿਹਾੜ ਜੇਲ੍ਹ ਕਰਕੇ ਜਾਣਦੇ ਆ। ਤਿਹਾੜ ਜੇਲ੍ਹ ਦੇ ਅੰਦਰ ਇਹ ਕਈ ਜੇਲ੍ਹਾਂ ਹੈ। ਅੱਗੋਂ ਹਰ ਜੇਲ੍ਹ ਅੰਦਰ ਵੱਧ ਮਜ਼ਬੂਤੀ ਤੇ ਪਹਿਰੇ ਵਾਲੀਆਂ ਜੇਲ੍ਹਾਂ ਨੇ। ਇਹਨਾਂ ਜੇਲ੍ਹਾਂ 'ਚ ਸਿੱਖ, ਕਸ਼ਮੀਰੀ, ਨਾਗੇ, ਅਸਾਮੀ, ਬੋਡੋ, ਮਾਓਵਾਦੀ, ਤਮਿਲ ਤੇ ਹੋਰ ਉਹ ਲੋਕ ਜੋ ਆਪਣੀ ਆਜ਼ਾਦੀ ਲਈ ਲੜਦੇ ਨੇ, ਜਿਨ੍ਹਾਂ ਨੂੰ ਭਾਰਤੀ ਏਕਤਾ ਅਖੰਡਤਾ ਲਈ ਸੱਚਮੁੱਚ ਦਾ ਖਤਰਾ ਮੰਨਿਆ ਜਾਂਦਾ ਤੇ ਉਹਨਾਂ ਨੂੰ ਉੱਥੇ ਰੱਖਿਆ ਜਾਂਦਾ। ਹੁਣ ਜਿਹੜੀ ਗੱਲ ਆਪਾਂ ਤੁਹਾਨੂੰ ਦੱਸਣ ਲੱਗੇ ਆ, ਇਹ 1997 ਤੋਂ ਲੈ ਕੇ 99 ਦੇ ਸਮੇਂ ਦੀ ਹੈ, ਜਦੋਂ ਮੈਂ ਉੱਥੇ ਕੈਦ ਸੀਗਾ। ਇੱਥੇ ਜੁਰਮ ਦੀ ਦੁਨੀਆ ਦੇ ਵੱਡੇ ਨਾਵਾਂ ਜਾਂ ਰਾਜਨੀਤੀ ਦੇ ਵੱਡੇ ਲੋਕਾਂ ਨੂੰ ਵੀ ਉਹਨਾਂ ਦੀ ਅਹਿਮੀਅਤ ਦੇ ਹਿਸਾਬ ਨਾਲ ਬੰਦ ਕੀਤਾ ਜਾਂਦਾ। ਜੇ ਕਿਸੇ ਕੈਦੀ ਨੂੰ ਬਾਕੀ ਸਾਰੀ ਜੇਲ੍ਹ ਤੋਂ ਵੱਖ ਕਰਨਾ ਹੋਵੇ ਜਾਂ ਸਜ਼ਾ ਦੇਣੀ ਹੋਵੇ ਤਾਂ ਇਹਨਾਂ ਹਨੇਰੀਆਂ ਕੋਠੜੀਨੁਮਾ ਥਾਵਾਂ ਨੂੰ ਵਰਤਿਆ ਜਾਂਦਾ ਹੈ। ਇਹ ਜੇਲ੍ਹ ਨੰਬਰ 1 ਦੀ ਗੱਲ ਹੈ। ਉਦੋਂ ਗਰਮੀ ਦਾ ਮੌਸਮ ਸੀ। ਮੇਰੇ ਨਾਲ ਉੱਥੇ 3-4 ਕਸ਼ਮੀਰੀ ਖਾੜਕੂ, 3-4 ਦਿੱਲੀ ਅਤੇ ਯੂਪੀ ਦੇ ਡੌਨ ਤੇ 2 ਜੁਝਾਰੂ ਸਿੰਘ ਬੰਦ ਸੀਗੇ। ਇਸ ਪਾਸੇ 10 ਕੋਠੜੀਆਂ ਸਨ। ਆਮ ਤੌਰ ਤੇ ਇੱਕ ਕੋਠੜੀ ਵਿੱਚ ਇੱਕ ਬੰਦੇ ਨੂੰ ਬੰਦ ਕਰਦੇ ਨੇ, ਪਰ ਕਈ ਵਾਰ 3-4 ਨੂੰ ਇਕੱਠਿਆਂ ਇੱਕੋ ਕੋਠੜੀ 'ਚ ਵੀ ਬੰਦ ਕੀਤਾ ਜਾਂਦਾ। ਤਾਂ ਇਹਨਾਂ ਵੱਖਰੇ ਅਹਾਤਿਆਂ ਦਾ ਬਾਕੀ ਜੇਲ੍ਹ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੁੰਦਾ ਤੇ ਇਹਦੀ ਰਾਖੀ ਦਾ ਪ੍ਰਬੰਧ ਵੀ ਸਿੱਧਾ ਕੇਂਦਰੀ ਸੁਰੱਖਿਆ ਗਾਰਡ ਕੋਲ ਹੁੰਦਾ। ਤਾਂ ਉਸ ਵਕਤ TSP ਯਾਨੀ ਕਿ ਤਮਿਲਨਾਡੂ ਸਪੈਸ਼ਲ ਪੁਲਿਸ ਫੋਰਸ ਇਹਦੇ ਕੋਲ ਸੀ। ਤਾਂ ਇਹਨਾਂ ਥਾਵਾਂ ਤੇ ਸਾਰੇ ਇੱਕ ਦੂਜੇ ਦਾ ਸਤਿਕਾਰ ਅਤੇ ਸਹਿਯੋਗ ਕਰਦੇ ਨੇ, ਭਾਵੇਂ ਉਹਨਾਂ ਦੇ ਰਾਹ ਕਿੰਨੇ ਵੀ ਵੱਖਰੇ ਕਿਉਂ ਨਾ ਹੋਣ। ਇੱਥੇ ਸਾਰੇ ਅਹਿਮ ਲੋਕ ਕੈਦ ਹੁੰਦੇ ਜੋ ਆਪਣੇ ਆਪਣੇ ਖੇਤਰ ਦੇ ਮਾਹਰ ਹੁੰਦੇ ਆ। ਇਸ ਕਰਕੇ ਇਹ ਵਧੇਰੇ ਸਖਤ ਸਜ਼ਾ ਵਾਲੇ ਅਹਾਤਿਆਂ ਦਾ ਮਾਹੌਲ ਆਮ ਜੇਲ੍ਹਾਂ ਦੇ ਮੁਕਾਬਲੇ ਇੱਕ ਤਰ੍ਹਾਂ ਦੀ ਗੰਭੀਰਤਾ ਕਰਕੇ ਠੀਕ ਹੁੰਦਾ ਹੈ। ਜੇ ਇਹ ਕਿਹਾ ਜਾਵੇ ਕਿ ਇੱਥੇ ਆਉਣ ਵਾਲੇ ਹਰ ਬੰਦੇ ਨੇ ਕਿਸੇ ਨਾ ਕਿਸੇ ਤਰੀਕੇ ਜ਼ਿੰਦਗੀ ਨੂੰ ਆਮ ਲੋਕਾਂ ਨਾਲੋਂ ਵਧੇਰੇ ਸਮਝਿਆ ਅਤੇ ਜੀਵਿਆ ਹੁੰਦਾ ਹੈ, ਤਾਂ ਇਹ ਕੋਈ ਅਤਕਥਨੀ ਨਹੀਂ ਹੋਊਗੀ। ਭਾਵੇਂ ਕਿ ਇਹਨਾਂ ਗੱਲਾਂ ਨੂੰ ਸਦਾ ਸੱਚ ਨਹੀਂ ਕਿਹਾ ਜਾ ਸਕਦਾ। ਮੈਨੂੰ ਜੇਲ੍ਹ 'ਚ ਪਹਿਲਾਂ ਤੋਂ ਬੰਦ ਸਿੰਘਾਂ ਨੇ ਦੱਸਿਆ ਕਿ ਸਿੱਖ ਸੰਘਰਸ਼ ਦਾ ਬਹੁਤ ਵੱਡਾ ਭੇਤੀ ਕੈਦ ਹੋ ਕੇ ਇਸ ਜੇਲ੍ਹ 'ਚ ਆਇਆ, ਜਿਹਨੇ ਬਹੁਤ ਸਾਰੇ ਸਿੰਘਾਂ ਨੂੰ ਸ਼ਹੀਦ ਕੀਤਾ ਤੇ ਖਾਸ ਕਰਕੇ ਸਿੰਘਾਂ ਦੇ ਪਰਿਵਾਰਾਂ ਨੂੰ ਮਾਰਿਆ। ਉਸ ਵੇਲੇ ਜੇਲ੍ਹ ਵਿੱਚ ਸਿੰਘਾਂ ਦਾ ਬਹੁਤ ਵਧੀਆ ਚੰਗਾ ਦਬਦਬਾ ਸੀਗਾ।
ਇਸ ਕਰਕੇ ਉਹਦੀ ਆਉਂਦਿਆਂ ਹੀ ਚੰਗੀ ਮਾਰ ਕੁਟਾਈ ਹੋ ਗਈ। ਜੇਲ੍ਹਾਂ 'ਚ ਉੱਦਾਂ ਹੀ ਇੱਕ ਅਣਲਿਖਿਆ ਅਸੂਲ ਹੁੰਦਾ ਕਿ ਉੱਥੇ ਪੁਲਿਸ ਦੇ ਮੁਖਬਰਾਂ ਅਤੇ ਪੁਲਿਸ ਵਾਲਿਆਂ ਨੂੰ ਕੋਈ ਚੰਗਾ ਨਹੀਂ ਸਮਝਦਾ ਹੁੰਦਾ। ਉਹਨਾਂ ਨਾਲ ਬੁਰਾ ਸਲੂਕ ਹੁੰਦਾ, ਉਹਨਾਂ ਦੀ ਕੁੱਟਮਾਰ ਹੋਈ ਜਾਂਦੀ ਹੈ। ਜੇਲ੍ਹ ਵਾਲਿਆਂ ਨੂੰ ਅਕਸਰ ਅਜਿਹੇ ਬੰਦਿਆਂ ਨੂੰ ਆਮ ਕੈਦੀਆਂ ਤੋਂ ਬਚਾ ਕੇ ਰੱਖਣਾ ਪੈਂਦਾ। ਕੁੱਟਮਾਰ ਕਰਕੇ ਤੇ ਕਈ ਵਾਰ ਬੇਇੱਜ਼ਤੀ ਕਰਕੇ ਬੰਦੇ ਮਰ ਵੀ ਜਾਂਦੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤਿਹਾੜ ਵਿੱਚ ਲੰਮੇ ਸਮੇਂ ਤੋਂ ਬੰਦ ਸੀ। ਉਹਦਾ ਅਸਰ ਤੇ ਕਿਰਦਾਰ ਇਹੋ ਜਿਹਾ ਸੀ ਕਿ ਸਭ ਤੋਂ ਜ਼ਿਆਦਾ ਜ਼ਿਆਦਾ ਸਤਿਕਾਰ ਜੇਲ੍ਹ ਅੰਦਰ ਉਹਨਾਂ ਨੂੰ ਮਿਲਦਾ ਸੀ। ਸਾਰਾ ਜੇਲ੍ਹ ਅਮਲਾ, ਕੈਦੀ ਜੁਝਾਰੂ, ਕਾਲੇ ਧੰਦੇ ਦੇ ਵੱਡੇ ਲੋਕ ਵੀ ਜੋ ਜੇਲ੍ਹ 'ਚ ਬੰਦ ਸੀ, ਉਹ ਵੀ ਭੁੱਲਰ ਦੀ ਗੱਲ ਕਦੇ ਨਹੀਂ ਸੀ ਮੋੜਦੇ। ਅਜਿਹੀ ਹਾਲਤ ਵਿੱਚ ਸਿੱਖ ਸੰਘਰਸ਼ ਨਾਲ ਸੰਬੰਧਿਤ ਵੱਡੇ ਮੁਖਬਰ ਦਾ ਉਸ ਜੇਲ੍ਹ ਵਿੱਚ ਆ ਜਾਣ ਤੇ ਉਹਦੀ ਕੀ ਹਾਲਤ ਹੋਊਗੀ, ਤੁਸੀਂ ਅੰਦਾਜ਼ਾ ਲਾ ਸਕਦੇ। ਸਾਰਾ ਮਾਹੌਲ ਹੀ ਉਹਦੇ ਖਿਲਾਫ ਹੁੰਦਾ। ਜਿਹੜੇ ਬੰਦਿਆਂ ਨੇ ਵੱਡੀਆਂ ਜੇਲ੍ਹਾਂ ਦਾ ਮਾਹੌਲ ਨਹੀਂ ਵੇਖਿਆ, ਉਹ ਸ਼ਾਇਦ ਇਹ ਗੱਲ ਨੂੰ ਪੂਰਾ ਨਾ ਸਮਝ ਸਕਣ ਕਿ ਜੇਲ੍ਹ ਵਿੱਚ ਜਿਸ ਬੰਦੇ ਖਿਲਾਫ ਮਾਹੌਲ ਬਣ ਜੇ, ਉਹਦਾ ਬਚਣਾ ਕਿੰਨਾ ਮੁਸ਼ਕਲ ਹੁੰਦਾ। ਜਿਹੜੇ ਬੰਦੇ ਪਹਿਲਾਂ ਹੀ ਨੈਤਿਕ ਤੌਰ 'ਤੇ ਕਮਜ਼ੋਰ ਹੁੰਦੇ, ਉਹਨਾਂ ਨੂੰ ਡਰ ਵੀ ਬਹੁਤ ਜ਼ਿਆਦਾ ਲੱਗਦਾ ਹੁੰਦਾ। ਸਿਰਫ ਮਾਰ ਕੁਟਾਈ ਓ ਨਹੀਂ, ਉਹਨਾਂ ਨੂੰ ਖਾਣੇ ਵਿੱਚ ਵੀ ਕੋਈ ਦਿੱਤੇ ਜਾਣ ਦਾ ਡਰ ਹੁੰਦਾ। ਸਿੱਖ ਸੰਘਰਸ਼ ਦਾ ਇਹ ਭੇਤੀ ਅਤੇ ਦੋਖੀ ਬੰਦਾ ਵੀ ਕੁਝ ਇਸ ਤਰ੍ਹਾਂ ਹੀ ਡਰਿਆ ਹੋਇਆ ਸੀ। ਉਹਨੂੰ ਸਾਡੇ ਵਾਲੇ ਅਹਾਤੇ 'ਚ ਲਿਆਂਦਾ ਗਿਆ। ਜੇਲ੍ਹ ਅਧਿਕਾਰੀਆਂ ਨੇ ਉਹਨੂੰ ਸਮਝਾਇਆ ਕਿ ਇਹ ਬੰਦੇ ਆਪਣੇ ਆਪਣੇ ਖੇਤਰ ਦੇ ਹਿਸਾਬ ਨਾਲ ਵੱਡੇ ਅਤੇ ਸਿਆਣੇ ਐ, ਤੇਰਾ ਇੱਥੇ ਹੀ ਬਚਾਅ ਹੋ ਸਕਦਾ। ਤਾਂ ਜੇਲ੍ਹ ਵਾਲਿਆਂ ਨੇ ਉਹਨੂੰ ਇਹ ਵੀ ਸਮਝਾ ਦਿੱਤਾ ਕਿ ਤੂੰ ਇੱਥੇ ਪੂਰੀ ਸਿਆਣਪ ਨਾਲ ਰਹੀਂ ਤਾਂ ਕਿ ਇਹਨਾਂ ਵਿੱਚੋਂ ਕੋਈ ਤੇਰੇ ਤੋਂ ਅੱਕ ਨਾ ਜਾਵੇ, ਫੇਰ ਤੇਰਾ ਕੋਈ ਬਚਾਅ ਨਹੀਂ। ਹੁਣ ਜਿਸ ਵੇਲੇ ਉਹ ਸਾਡੇ ਅਹਾਤੇ 'ਚ ਆਇਆ, ਅਸੀਂ ਉੱਥੇ ਤਿੰਨ ਜਣੇ ਸੀ, ਇੱਕ ਬੰਬੇ ਵਾਲਾ, ਦੂਜਾ ਦਿੱਲੀ ਦਾ ਡੌਨ ਤੇ ਤੀਜਾ ਮੈਂ। ਉਹਦੀ ਖਬਰ ਸਾਡੇ ਕੋਲ ਪਹਿਲਾਂ ਹੀ ਪਹੁੰਚ ਗਈ ਸੀ। ਤਾਂ ਉਹਨਾਂ ਦੋਵਾਂ ਨੇ ਖਾਣੇ ਵੇਲੇ ਮੈਨੂੰ ਪੁੱਛਿਆ ਕਿ ਕਿਵੇਂ ਕਰਨਾ। ਮੈਂ ਉਹਨਾਂ ਨੂੰ ਕਿਹਾ ਕਿ ਜਿਵੇਂ ਆਪਣੇ ਅਹਾਤੇ ਦਾ ਅਸੂਲ ਹੈ, ਕੁਝ ਵੱਖਰਾ ਕਰਨ ਦੀ ਲੋੜ ਨਹੀਂ। ਜੁਰਮ ਦੀ ਦੁਨੀਆ ਦੇ ਵਿੱਚ ਸਿਰੇ ਤੱਕ ਉਹੀ ਜਾਂਦੇ ਜਿਹੜੇ ਕੁਝ ਅਸੂਲਾਂ ਦੇ ਪਾਬੰਦ ਹੁੰਦੇ। ਉਹ ਕਾਫੀ ਤਕੜੀਆਂ ਸ਼ਖਸੀਅਤਾਂ ਦੇ ਮਾਲਕ ਸੀ। ਉਹਨਾਂ ਦਾ ਪਹਿਲਾਂ ਹੀ ਅਸੂਲ ਬਣਾਇਆ ਹੋਇਆ ਸੀ ਕਿ ਜੇਲ੍ਹ ਵਿੱਚ ਸਾਰੇ ਬਰਾਬਰ ਨੇ, ਸਭ ਨੇ ਭਰਾਵਾਂ ਵਾਂਗ ਰਹਿਣਾ, ਚਾਹੇ ਕਿਸੇ ਨੇ ਬਾਹਰ ਜਾ ਕੇ ਇੱਕ ਦੂਜੇ ਦਾ ਕਤਲ ਕਿਉਂ ਨਾ ਕਰਨਾ ਪਵੇ। ਇਹ ਸਰਕਾਰੀ ਨੇਮਾਂ ਤੋਂ ਬਾਹਰੇ ਨੇਮ ਹੁੰਦੇ ਜਿਹੜੇ ਜ਼ੁਬਾਨੀ ਜਾਂ ਪਰੰਪਰਾ ਵਜੋਂ ਹੁੰਦੇ ਆ। ਪਰ ਸਰਕਾਰਾਂ ਤੋਂ ਆਕੀ ਹੋ ਕੇ ਜੀਣ ਵਾਲਿਆਂ ਨੂੰ ਆਪਣੇ ਆਪ ਨੂੰ ਸਬੂਤੇ ਰੱਖਣ ਲਈ ਇਸ ਕਿਸਮ ਦੀ ਉੱਚੀ ਨੈਤਿਕਤਾ ਪਾਲਣੀ ਪੈਂਦੀ ਹੈ, ਤਾਂ ਹੀ ਸਰਕਾਰਾਂ ਦੇ ਬਰਾਬਰ ਆਪਣੀ ਦੁਨੀਆ ਬਣਾ ਅਤੇ ਚਲਾ ਸਕਦੇ ਹਾਂ।
ਹੁਣ ਇੱਦਾਂ ਜੇਲ੍ਹ ਅੰਦਰ ਹੋ ਕੇ ਵੀ ਉਹ ਆਪਣੀ ਦੁਨੀਆ ਅੰਦਰ ਹੀ ਹੁੰਦੇ। ਜੇਲ੍ਹ ਵਾਲਿਆਂ ਜਾਂ ਪੁਲਿਸ ਵਾਲਿਆਂ ਦਾ ਪੱਖ ਲੈਣਾ ਇਹਨਾਂ ਥਾਵਾਂ 'ਤੇ ਬਿਲਕੁਲ ਵੀ ਚੰਗਾ ਨਹੀਂ ਸਮਝਿਆ ਜਾਂਦਾ, ਕਿਉਂਕਿ ਉਹਨਾਂ ਨੂੰ ਦੁਸ਼ਮਣ ਵਜੋਂ ਵੇਖਿਆ ਜਾਂਦਾ। ਜਿਹੜਾ ਬੰਦਾ ਪੁਲਿਸ ਖਿਲਾਫ ਲੜਿਆ ਹੋਵੇ ਜਾਂ ਸਰਕਾਰ ਖਿਲਾਫ ਲੜਿਆ ਹੋਵੇ, ਜੇਲ੍ਹਾਂ 'ਚ ਉਹਨਾਂ ਲੋਕਾਂ ਦੀ ਬਹੁਤ ਇੱਜ਼ਤ ਹੁੰਦੀ ਹੈ। ਹੁਣ ਹਿੰਦੂਤਵੀ ਜਨੂੰਨ ਦੇ ਅਸਰ ਕਾਰਨ ਜੇਲ੍ਹਾਂ ਵਿੱਚ ਵੀ ਸਰਕਾਰ ਖਿਲਾਫ ਲੜਨ ਵਾਲੇ ਲੋਕਾਂ ਲਈ ਹਾਲਤ ਬਦਲ ਗਈ ਹੈ। ਹੁਣ ਅਸੀਂ ਉਸ ਮੁਖਬਰ ਦੇ ਨਾਲ ਆਮ ਵਰਗਾ ਵਰਤਾਓ ਹੀ ਕੀਤਾ। ਉਹ ਛੇਤੀ ਹੀ ਆਮ ਹਾਲਤ ਵਿੱਚ ਆ ਗਿਆ। ਉਹ ਬੰਦਾ ਮੇਰੇ ਬਾਰੇ ਵੀ ਜਾਣਦਾ ਸੀ ਅਤੇ ਦੂਜੇ ਦੋਵੇਂ ਬੰਦਿਆਂ ਦਾ ਨਾਮ ਵੀ ਵੱਡਾ ਸੀ, ਉਹਨਾਂ ਨੂੰ ਵੀ ਪਛਾਣਦਾ ਸੀ। ਤਾਂ ਉਸ ਬੰਦੇ ਨੇ ਦੂਜੇ ਦਿਨ ਖੁੱਲ੍ਹਣਾ ਸ਼ੁਰੂ ਕਰਤਾ। ਆਪਣੀ ਹੱਡ ਬੀਤੀ ਦਾ ਕਿੱਸਾ ਉਹਨੇ ਕਈ ਟੋਟਿਆਂ 'ਚ ਸੁਣਾਇਆ। ਇਹ ਸਭ ਗੱਲਾਂ ਉਹਨੇ ਆਪਣੀ ਜ਼ੁਬਾਨੀ ਸੁਣਾਈਆਂ, ਜਿਨ੍ਹਾਂ 'ਚੋਂ ਕੁਝ ਦਾ ਥੋੜ੍ਹਾ ਬਹੁਤਾ ਮੈਨੂੰ ਪਹਿਲਾਂ ਵੀ ਪਤਾ ਸੀ। ਉਹਦੀ ਕਹਾਣੀ ਕਿੰਨੀ ਕੁ ਸੱਚੀ ਸੀ ਜਾਂ ਝੂਠੀ, ਇਹਦੀ ਪੂਰੀ ਪਰਖ ਨਾ ਤਾਂ ਉਦੋਂ ਹੋ ਸਕਦੀ ਸੀ ਅਤੇ ਨਾ ਹੀ ਬਾਹਰ ਆ ਕੇ ਸੰਭਵ ਹੋ ਸਕੀ। ਇਹ ਮੈਨੂੰ ਪਤਾ ਕਿ ਉਹਨੇ ਆਪਣੀ ਕਹਾਣੀ ਦਾ ਥੋੜ੍ਹਾ ਹਿੱਸਾ ਹੀ ਸੁਣਾਇਆ ਸੀ, ਉਹ ਵੀ ਪੂਰਾ ਸੱਚ ਨਹੀਂ ਸੀ। ਪਰ ਉਹਦੀ ਕਹਾਣੀ ਵਿੱਚ ਬਹੁਤ ਕੁਝ ਇੱਦਾਂ ਦਾ ਏ ਜੋ ਸਾਡੇ ਸਮਝਣ ਵਾਲਾ ਏ, ਜੋ ਹੁਣ ਦੇ ਸਮੇਂ 'ਚ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਕਈ ਲੋਕਾਂ ਨਾਲ ਵਾਪਰ ਸਕਦਾ। ਸਾਡੇ ਦਬਾਅ ਕਰਕੇ ਜਾਂ ਜੇਲ੍ਹ ਦੇ ਸਮੁੱਚੇ ਦਬਾਅ ਕਰਕੇ ਉਹਨੇ ਸੱਚਾ ਹੋਣ ਲਈ ਇਹ ਗੱਲਾਂ ਦੱਸੀਆਂ, ਜਾਂ ਕਈ ਵਾਰ ਬੰਦਾ ਢਿੱਡੋਂ ਵੀ ਦੁਖੀ ਹੁੰਦਾ ਤਾਂ ਵੀ ਕਿਸੇ ਘੜੀ ਕਿਸੇ ਕੋਲ ਖੁੱਲ੍ਹ ਜਾਂਦਾ ਹੈ। ਉਹ ਬੰਦਾ ਕਾਫੀ ਚਲਾਕ ਸੀ ਅਤੇ ਦਲੇਰ ਵੀ ਸੀ, ਤਾਂ ਉਹ ਕੋਈ ਵੀ ਜੁਰਮ ਆਸਾਨੀ ਨਾਲ ਹੀ ਕਰ ਸਕਦਾ ਸੀ। ਉਹਦੀ ਜ਼ਿੰਦਗੀ ਨੇ ਉਹਨੂੰ ਕਿਸੇ 'ਤੇ ਵੀ ਵਿਸ਼ਵਾਸ ਕਰਨਾ ਨਹੀਂ ਸਿਖਾਇਆ ਸੀ। ਕਿਸੇ ਵੀ ਸਮੇਂ ਉਹ ਕਿਸੇ ਮੌਕੇ 'ਤੇ ਕਿਵੇਂ ਵੀ ਬਦਲ ਸਕਦਾ ਸੀ। ਉਹਦਾ ਨਾਂ ਮੈਨੂੰ ਯਾਦ ਹੈ, ਪਰ ਮੈਂ ਚਾਹੁੰਦਾ ਕਿ ਅਸੀਂ ਉਹਦੀ ਜ਼ਿੰਦਗੀ ਨੂੰ ਕਿਸੇ ਇੱਕ ਬੰਦੇ ਦੀ ਜ਼ਿੰਦਗੀ ਵਜੋਂ ਨਾ ਦੇਖੀਏ, ਸਗੋਂ ਸੰਘਰਸ਼ ਦੇ ਵਿੱਚ ਉਹ ਇੱਕ ਆਪਣੀ ਕਿਸਮ ਦੇ ਲੋਕਾਂ ਦੀ ਮਿਸਾਲ ਬਣਦਾ। ਸਾਨੂੰ ਉਹ ਕਿਸਮ ਨੂੰ ਸਮਝਣਾ ਚਾਹੀਦਾ। ਅਜਿਹੇ ਲੋਕ ਲਗਭਗ ਹਰ ਲਹਿਰ 'ਚ ਹੁੰਦੇ। ਉਸ ਇੱਕ ਬੰਦੇ ਕਰਕੇ ਸਾਡੇ ਕਿੰਨੇ ਸਿੰਘ ਅਤੇ ਉਹਨਾਂ ਦੇ ਪਰਿਵਾਰਾਂ ਦੇ ਜੀਅ ਸਦਾ ਲਈ ਅਲੋਪ ਹੋ ਗਏ। ਉਸ ਵਰਗੇ ਕਿੰਨੇ ਹੋਰ ਵੀ ਹੋਣਗੇ ਜਿਨ੍ਹਾਂ ਬਾਰੇ ਪੂਰਾ ਅਸੀਂ ਸ਼ਾਇਦ ਕਦੇ ਵੀ ਨਾ ਜਾਣ ਸਕੀਏ। ਇਹਨਾਂ ਰਾਹੀਂ ਸਰਕਾਰ ਨੇ ਕਿੰਨਾ ਖੂਨ ਵਗਾਇਆ ਜੋ ਸਾਡੇ ਖਾਤੇ 'ਚ ਪਿਆ ਅਤੇ ਸਾਡਾ ਹੀ ਨੁਕਸਾਨ ਹੋਇਆ। ਸਾਡੇ ਖਿਲਾਫ ਸੁਚੇਤ ਰੂਪ 'ਚ ਸਬੂਤ ਬਣਾਉਣ ਲਈ ਇੱਦਾਂ ਦੇ ਬੰਦੇ ਕੰਮ ਆਏ। ਉਹਨਾਂ ਸਾਰੇ ਅਲੋਪ ਹੋਇਆਂ ਜਾਂ ਮਾਰ ਮੁਕਾਇਆਂ ਬੰਦਿਆਂ ਨੂੰ ਪੰਥਕ ਰੂਪ 'ਚ ਅਸੀਂ ਕਿਸ ਲੇਖੇ 'ਚ ਪਾਵਾਂਗੇ? ਜਦੋਂ ਉਹ ਮੈਨੂੰ ਮਿਲਿਆ, ਉਸ ਵੇਲੇ ਉਹਦੀ ਉਮਰ 40 ਕੁ ਸਾਲ ਹੋਊਗੀ। 6 ਫੁੱਟ ਤੋਂ ਜ਼ਿਆਦਾ ਕੱਦ ਅਤੇ ਤਕੜਾ ਜੁੱਸਾ ਸੀ। ਉਹ ਦਿੱਲੀ 'ਚ ਭਗੌੜਾ ਹੋ ਕੇ ਰਹਿ ਰਿਹਾ ਸੀ ਅਤੇ ਜੂਏ ਸੱਟੇ ਵਾਲਿਆਂ ਨਾਲ ਕੰਮ ਕਰਦਾ ਹੁੰਦਾ ਸੀ। ਪੁਲਿਸ ਨੇ ਉਹਨੂੰ ਫੜਿਆ ਤਾਂ ਉਸੇ ਚੱਕਰ ਵਿੱਚ ਸੀ, ਪਰ ਜਦੋਂ ਪੜਤਾਲ ਕਰਨ ਲੱਗੇ ਤਾਂ ਉਹ ਪੰਜਾਬ ਪੁਲਿਸ ਦਾ ਭਗੌੜਾ ਨਿਕਲਿਆ। ਉਹਦਾ ਨਾਂ ਇਸ ਤਰ੍ਹਾਂ ਅਖਬਾਰ 'ਚ ਆ ਗਿਆ ਤਾਂ ਲੋਕਾਂ ਨੇ ਉਹਨੂੰ ਪਛਾਣ ਲਿਆ। ਪੰਜਾਬ ਪੁਲਿਸ ਨੇ ਆਪਣਾ ਭੇਤ ਖੁੱਲ੍ਹਣ ਦੇ ਡਰ ਕਾਰਨ ਇੱਕ ਹਫ਼ਤੇ ਵਿੱਚ ਉਹਦੀ ਜ਼ਮਾਨਤ ਕਰਾ ਕੇ ਜੇਲ੍ਹ ਵਿੱਚੋਂ ਬਾਹਰ ਕਢਾ ਲਿਆ। ਬਾਅਦ ਵਿੱਚ ਉਹ ਕਿੱਥੇ ਗਿਆ, ਉਹਦਾ ਕੀ ਬਣਿਆ, ਹੋਰਾਂ ਵਾਂਗ ਇਹਦੇ ਬਾਰੇ ਵੀ ਪਤਾ ਨਹੀਂ ਲੱਗਿਆ।
ਜਾਣ ਲੱਗਿਆਂ ਉਹ ਬਹੁਤ ਚੰਗੀ ਤਰ੍ਹਾਂ ਮਿਲ ਕੇ ਗਿਆ। ਉਹਨੇ ਕਿਹਾ ਕਿ ਜੇ ਉਹਦਾ ਅਤੇ ਉਹਦੇ ਪਰਿਵਾਰ ਦੀ ਰਾਖੀ ਦਾ ਪ੍ਰਬੰਧ ਹੋ ਸਕੇ ਤਾਂ ਉਹ ਹੋਰ ਵੀ ਬਹੁਤ ਕੁਝ ਦੱਸ ਸਕਦਾ ਹੈ। ਉਹਦੇ ਕਹਿਣ ਅਨੁਸਾਰ ਉਹ ਕਪੂਰਥਲੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਉਹ 1984 ਤੋਂ ਪਹਿਲਾਂ ਹਰਮਿੰਦਰ ਸਿੰਘ ਸੰਧੂ ਅਤੇ ਸੰਤਾਂ ਕੋਲ ਜਾਣ ਲੱਗਿਆ ਸੀ। ਇਸ ਕਰਕੇ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਬਾਅਦ ਪੁਲਿਸ ਨੇ ਉਹਦੇ ਪਰਿਵਾਰ ਨੂੰ ਕਾਫੀ ਤੰਗ ਕੀਤਾ। ਸੰਧੂ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹ ਉਹਦੇ ਨਾਲ ਜੁੜਿਆ ਰਿਹਾ। ਸੰਧੂ ਦੇ ਮਾਰੇ ਜਾਣ ਤੋਂ ਬਾਅਦ ਉਹਦੀ ਜ਼ਿੰਦਗੀ ਚੁਰਾਹੇ ਤੇ ਆ ਗਈ। ਇਸ ਦੌਰਾਨ ਉਹਦਾ ਵਿਆਹ ਹੋ ਗਿਆ ਸੀ ਤੇ ਉਹਦੇ ਘਰ ਇੱਕ ਧੀ ਵੀ ਪੈਦਾ ਹੋ ਗਈ ਸੀ। ਉਹਨੂੰ ਆਪਣੀ ਧੀ ਅਤੇ ਘਰਵਾਲੀ ਬਹੁਤ ਪਿਆਰੀਆਂ ਸੀ। ਇਹਨਾਂ ਦਿਨਾਂ 'ਚ ਉਹਦੀ ਭੈਣ ਦੇ ਸਹੁਰੇ ਪਰਿਵਾਰ ਦੇ ਸਾਰੇ ਜੀਆਂ ਦਾ ਕਤਲ ਹੋ ਗਿਆ। ਇਹ ਕਤਲ ਉਸ ਇਲਾਕੇ ਦੇ ਖਾੜਕੂਆਂ ਦੇ ਨਾਂ ਲੱਗਾ, ਪਰ ਇਹਦੇ ਵਿੱਚ ਇੱਕ ਪੁਲਿਸ ਮੁਖਬਰ ਦਾ ਹੱਥ ਸੀ। ਮਾਰੇ ਜਾਣ ਵਾਲੇ ਪਰਿਵਾਰ ਸਿਰ ਮੁਖਬਰ ਹੋਣ ਦਾ ਦੋਸ਼ ਲਾਇਆ ਗਿਆ ਸੀ। ਤਾਂ ਇਸ ਬੰਦੇ ਦੇ ਕਹਿਣ ਅਨੁਸਾਰ ਉਹਦੇ ਰਿਸ਼ਤੇਦਾਰ ਨਿਰਦੋਸ਼ ਸਨ। ਇਹ ਘਟਨਾ ਨੇ ਉਹਦੇ ਅੰਦਰ ਲਹਿਰ ਲਈ ਬੇਰੁਖੀ ਪੈਦਾ ਕਰਤੀ। ਸੰਧੂ ਦੇ ਕਤਲ ਮਗਰੋਂ ਉਹਦਾ ਲਹਿਰ ਨਾਲ ਪਹਿਲਾਂ ਹੀ ਸੰਬੰਧ ਨਹੀਂ ਸੀ ਰਿਹਾ। ਇਹਨਾਂ ਘਟਨਾਵਾਂ ਤੋਂ ਬਾਅਦ ਸ਼ਾਤਰ ਦਿਮਾਗ ਪੁਲਿਸ ਅਫਸਰਾਂ ਨੇ ਉਹਦੇ ਸਾਹਮਣੇ ਰਸਤਾ ਪੇਸ਼ ਕਰਨਾ ਸ਼ੁਰੂ ਕਰਤਾ, ਕਿਉਂਕਿ ਪੁਲਿਸ ਵੱਲੋਂ ਉਹ ਪਹਿਲਾਂ ਹੀ ਤੰਗ ਹੋ ਰਿਹਾ ਸੀ। ਉਹਨੂੰ ਖਾੜਕੂਆਂ ਖਿਲਾਫ ਲੜਨ ਲਈ ਤਿਆਰ ਕੀਤਾ ਜਾਣ ਲੱਗਿਆ। ਜਲੰਧਰ ਦਾ ਇੱਕ ਹੋਰ ਬੰਦਾ ਜਿਹਨੂੰ ਉਹ ਪਹਿਲਾਂ ਹੀ ਜਾਣਦਾ ਸੀ, ਉਹਨਾਂ ਦੋਵਾਂ ਨੂੰ ਇਕੱਠੇ ਕੀਤਾ ਗਿਆ ਤੇ ਕਿਹਾ ਗਿਆ ਕਿ ਤੁਸੀਂ ਲਹਿਰ ਦੇ ਖਿਲਾਫ ਲੜੋ, ਸਰਕਾਰ ਤੁਹਾਡੀ ਅਤੇ ਤੁਹਾਡੇ ਪਰਿਵਾਰਾਂ ਦੀ ਰਾਖੀ ਕਰੂਗੀ, ਤੁਹਾਨੂੰ ਪੂਰੀ ਇੱਜ਼ਤ ਮਿਲੂਗੀ ਤੇ ਹਰ ਤਰ੍ਹਾਂ ਦੀ ਸਹੂਲਤ ਮਿਲੂਗੀ। ਉਹਨਾਂ ਨੂੰ ਪੱਕੀ ਤਨਖਾਹ ਮਿਲਣ ਲੱਗ ਗਈ ਤੇ ਉਹਨਾਂ ਦਾ IB ਦੇ ਵੱਡੇ ਅਫਸਰ ਨਾਲ ਸਿੱਧਾ ਸੰਪਰਕ ਕਰਾਇਆ ਗਿਆ। ਉਹ ਅਫਸਰ ਨੇ ਉਹਨਾਂ ਨੂੰ ਸਿਖਲਾਈ ਦਿੱਤੀ ਅਤੇ ਕਾਰਵਾਈਆਂ ਦਾ ਢੰਗ ਤਰੀਕਾ ਸਮਝਾਇਆ। ਉਹ ਅਫਸਰ ਉਹਨਾਂ ਨੂੰ ਜਲੰਧਰ ਵਿੱਚ ਮਿਲਦਾ ਸੀ ਤੇ ਫੋਨ ਤੇ ਵੀ ਸੰਪਰਕ ਰੱਖਦਾ ਸੀ। ਉਹਨਾਂ ਨੂੰ ਪੈਸੇ ਅਤੇ ਹਥਿਆਰ ਖੁੱਲ੍ਹੇ ਰੂਪ 'ਚ ਪ੍ਰਾਪਤ ਹੋ ਗਏ ਸੀਗੇ। ਹੋਰ ਸਾਧਨਾਂ ਦੀ ਵੀ ਕਮੀ ਨਹੀਂ ਸੀ। ਉਹਨਾਂ ਨੂੰ ਪੂਰੀ ਤਰ੍ਹਾਂ ਸਿਖਾਇਆ ਗਿਆ ਕਿ ਕਾਰਵਾਈਆਂ ਕਿਵੇਂ ਪਾਉਣੀਆਂ। ਉਹਨਾਂ ਨੇ ਇੰਡੀਅਨ ਲਾਇਨਜ਼ ਨਾਂ ਦੀ ਜਥੇਬੰਦੀ ਵੀ ਬਣਾਈ ਸੀ। ਉਹਦਾ ਸੰਵਿਧਾਨ ਅਤੇ ਟੀਚੇ ਵੀ ਲਿਖੇ ਸੀ ਕਿ ਇਹ ਇੱਕ ਪੰਥਕ ਜਥੇਬੰਦੀ ਹੈ ਜੋ ਦੇਸ਼ ਦੇ ਗੱਦਾਰਾਂ ਨੂੰ ਸੋਧੇਗੀ। ਇਹਨਾਂ ਦੀ ਜਥੇਬੰਦੀ ਵਿੱਚ 10-12 ਜਣੇ ਹੋਰ ਵੀ ਸ਼ਾਮਲ ਕੀਤੇ ਗਏ। ਜਦੋਂ ਪੂਰਾ ਲਸ਼ਕਰ ਤਿਆਰ ਹੋ ਗਿਆ ਤਾਂ ਘਟਨਾਵਾਂ ਨੂੰ ਅੰਜਾਮ ਦਿੱਤੇ ਜਾਣ ਲੱਗੇ। ਇਹ ਜਥੇਬੰਦੀ ਦੀਆਂ ਖਬਰਾਂ ਅਸੀਂ ਅਖਬਾਰਾਂ 'ਚ ਪੜ੍ਹੀਆਂ ਸੀ। ਅਫਸਰਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਭਗੌੜੇ ਬੰਦਿਆਂ ਦੇ ਹਮਾਇਤੀਆਂ, ਉਹਨਾਂ ਦੇ ਪਰਿਵਾਰ ਅਤੇ 18 ਵਾਲਿਆਂ ਨੂੰ ਨਿਸ਼ਾਨਾ ਬਣਾਉਣਾ ਤਾਂ ਕਿ ਇਹਨਾਂ ਦੇ ਆਪਣੇ ਪਾਲੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਜਾਵੇ ਤੇ ਲੋਕ ਇਹਨਾਂ ਤੋਂ ਪਿੱਛੇ ਹਟ ਜਾਣ। ਭਗੌੜੇ ਬੰਦਿਆਂ ਦੇ ਪਰਿਵਾਰਾਂ ਨੂੰ ਮਾਰਨ ਨਾਲ ਲੋਕਾਂ ਮਾ ਸੁਨੇਹਾ ਜਾਂਦਾ ਸੀ ਕਿ ਜਿਹੜੇ ਲੋਕ ਆਪਣੇ ਪਰਿਵਾਰਾਂ ਦੀ ਰਾਖੀ ਨਹੀਂ ਕਰ ਸਕਦੇ, ਉਹ ਹੋਰਾਂ ਦੀ ਰਾਖੀ ਕੀ ਕਰਨਗੇ।
ਇਹ ਨਿਸ਼ਾਨੇ ਤਹਿਤ ਇਹ ਜਥੇਬੰਦੀ ਨੇ ਭਾਈ ਮਨਵੀਰ ਸਿੰਘ ਚਹੇੜੂ ਦੇ ਪਿਤਾ ਰਮਿੰਦਰ ਸਿੰਘ ਟਹਿਣੀ ਦੇ ਪਿਤਾ ਛਿੰਦੂ ਅਤੇ ਬਹੁਤੇ ਲੋਕ ਕੇਸੀ ਸ਼ਰਮਾ ਕਰਕੇ ਜਾਣਦੇ ਸੀ ਜਿਹਨੂੰ, ਇਹਦੇ ਪਿਤਾ ਨੂੰ ਨਿਸ਼ਾਨਾ ਬਣਾਇਆ। ਲਹਿਰ ਦੇ ਹਮਾਇਤੀਆਂ ਵਜੋਂ ਜਲੰਧਰ ਵਿੱਚ ਮੇਜਰ ਬਲਦੇਵ ਸਿੰਘ ਘੁੰਮਣ ਨੂੰ ਨਿਸ਼ਾਨਾ ਬਣਾਇਆ। ਲੁਧਿਆਣੇ 'ਚ ਕਰਨਲ ਕਾਹਲੋਂ, ਇਹਨੂੰ ਵੀ ਨਿਸ਼ਾਨਾ ਕਹਿ ਲਈਏ ਬਣਾਇਆ ਗਿਆ, ਪਰ ਇਹਨੂੰ ਨਿਸ਼ਾਨਾ ਬਣਾਉਂਦਿਆਂ ਗਲਤੀ ਨਾਲ ਕਿਸੇ ਹੋਰ ਨੂੰ ਹੀ ਮਾਰਤਾ ਇਹਨਾਂ ਨੇ। ਤਾਂ ਇਸ ਸਮੇਂ ਦੌਰਾਨ ਇਹਨਾਂ ਦੇ ਹੱਥ ਕਈ ਸਿੰਘ ਵੀ ਆਏ। ਪੈਸੇ, ਹਥਿਆਰ, ਵਰਦੀਆਂ ਤੇ ਹੋਰ ਸਮਾਨ ਆਈਬੀ ਵਾਲਾ ਅਫਸਰ ਹੀ ਦਿੰਦਾ ਸੀ ਇਹਨਾਂ ਨੂੰ। ਇਹ ਅਫਸਰ ਤੋਂ ਬਿਨਾਂ ਇੱਕ ਡੀਆਈਜੀ ਪੱਧਰ ਦਾ ਅਫਸਰ ਇਹਨਾਂ ਨਾਲ ਸਿੱਧੇ ਸੰਪਰਕ ਵਿੱਚ ਸੀ, ਜੋ ਲੋੜ ਵੇਲੇ ਦਿੱਲੀਓਂ ਹੀ ਆਇਆ ਕਰਦਾ ਸੀ। ਤਾਂ ਇਹਨਾਂ ਤੋਂ ਬਿਨਾਂ ਇਹ ਸਾਰੇ ਕੰਮ ਦੀ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਆਈਜੀ ਦਾ ਰੁਤਬਾ ਇੱਕ ਪੁਲਸੀਏ ਕੋਲ ਸੀਗਾ, ਉਹਦੀ ਸੀਗੀ। ਇਹ ਟੋਲੇ ਦਾ ਅਸਲੀ ਮੁਖੀ ਉਹੀ ਸੀ। ਇਹ ਕਹਾਣੀ ਸੁਣਾਉਣ ਵਾਲਾ ਅਤੇ ਉਹਦਾ ਜਲੰਧਰ ਵਾਲਾ ਸਾਥੀ ਦੋਵੇਂ ਜਣੇ ਬਹੁਤ ਵਾਰ ਉਹ ਪੁਲਸੀਏ ਨੂੰ ਉਹਦੇ ਦਫ਼ਤਰ ਅਤੇ ਘਰ ਜਾ ਕੇ ਵੀ ਮਿਲਦੇ ਸੀਗੇ। ਇੱਦਾਂ ਉਹ ਅਗਲੇ ਹੁਕਮ ਲੈਣ ਅਤੇ ਕੀਤੇ ਕੰਮਾਂ ਦੀ ਜਾਣਕਾਰੀ ਦੇਣ ਜਾਂਦੇ ਸੀ। ਪੁਲਿਸ ਮਹਿਕਮੇ 'ਚ ਇਹਨਾਂ ਦਾ ਬੜਾ ਨਾਮ ਹੋ ਗਿਆ। ਇਹ ਕਿਸੇ ਵੀ ਥਾਣੇ ਵਿੱਚ ਬਿਨਾਂ ਰੋਕ ਟੋਕ ਜਾ ਸਕਦੇ ਸੀ ਅਤੇ ਫੜੇ ਹੋਏ ਬੰਦਿਆਂ ਤੋਂ ਪੁੱਛਗਿੱਛ ਕਰ ਸਕਦੇ ਸੀ। ਇਹ ਲੋਕ ਹਮੇਸ਼ਾ ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ ਹੀ ਵਰਤਦੇ ਸੀਗੇ। ਹੁਣ ਗੱਲ ਦੱਸਣ ਵੇਲੇ ਉਹ ਮਾਰੇ ਹੋਏ ਕੁਝ ਲੋਕਾਂ ਦਾ ਅਫਸੋਸ ਕਰਦਾ ਸੀ ਕੈਟ ਕਿ ਕਈ ਲੋਕ ਉਹਨਾਂ ਨੇ ਉਦੋਂ ਸ਼ੱਕ ਵਿੱਚ ਹੀ ਮਾਰਤੇ ਅਤੇ ਕਈ ਬੰਦੇ ਬਿਨਾਂ ਲੋੜ ਤੋਂ ਹੀ ਮਾਰਤੇ। ਇਹ ਬੰਦੇ ਜੋ ਸਰਕਾਰ ਨੇ ਉਹਨਾਂ ਦੇ ਸੁਭਾਅ, ਪਿਛੋਕੜ ਅਤੇ ਹਾਲਾਤ ਵੇਖ ਕੇ ਇਕੱਠੇ ਕੀਤੇ ਸੀ, ਤਾਂ ਇਹਨਾਂ ਦੇ ਮਨਾਂ 'ਚ ਜੁਰਮ ਕਰਨ ਦੀ ਰੀਝ ਸੀ। ਜਦੋਂ ਇਹਨਾਂ ਨੂੰ ਤਾਕਤ, ਹਥਿਆਰ ਅਤੇ ਖੁੱਲ੍ਹੀ ਛੋਟ ਮਿਲ ਗਈ ਤਾਂ ਇਹ ਮੌਕਾ ਉਹਨਾਂ ਅੰਦਰਲੀ ਬੁਰਾਈ ਲਈ ਅੱਗ ਉੱਤੇ ਤੇਲ ਵਾਂਗ ਬਣ ਗਿਆ ਸੀ। ਇਹਨਾਂ ਬੰਦਿਆਂ ਨੇ ਸਿਰਫ ਸਮੇਂ ਲਈ ਸਰਕਾਰ ਦਾ ਕੰਮ ਹੀ ਨਹੀਂ ਕੀਤਾ, ਸਗੋਂ ਲੋਕਾਂ ਨੂੰ ਅਗਵਾ ਕਰਕੇ ਅਤੇ ਡਾਕੇ ਮਾਰ ਕੇ ਬਹੁਤ ਜ਼ਿਆਦਾ ਪੈਸਾ ਵੀ ਇਕੱਠਾ ਕਰ ਲਿਆ, ਜੋ ਇਹਨਾਂ ਦੀ ਆਮ ਜ਼ਿੰਦਗੀ ਜੀਣ ਵਾਲੀ ਕਲਪਨਾ ਤੋਂ ਪਰੇ ਸੀ। ਆਪਣੀਆਂ ਨਿੱਜੀ ਰੰਜਿਸ਼ਾਂ ਕਾਰਨ ਵੀ ਇਹਨਾਂ ਨੇ ਕਈ ਕਤਲ ਕੀਤੇ ਤੇ ਆਪਣੀ ਮਨਮਰਜ਼ੀ ਦੇ ਕੰਮ ਕਰਦਿਆਂ ਇਹਨਾਂ ਹੋਰ ਵੀ ਕਈ ਕਤਲ ਕਰਤੇ, ਜਿਹਦੇ ਕਰਕੇ ਇਹਨਾਂ ਦੇ ਆਪ ਮੁਹਾਰੇ ਕੰਮਾਂ ਦਾ ਉੱਪਰਲੇ ਅਫਸਰਾਂ ਨੂੰ ਪਤਾ ਲੱਗ ਗਿਆ। ਇੱਕ ਵਾਰ ਇਹਨਾਂ ਨੂੰ ਫੜ ਲਿਆ ਤੇ ਇਹਨਾਂ ਦੇ ਹਥਿਆਰ ਜ਼ਬਤ ਕਰ ਲਏ, ਪਰ ਫਿਰ ਗੱਲਬਾਤ ਕਰਕੇ ਇਹਨਾਂ ਨੂੰ ਹਥਿਆਰ ਵਾਪਸ ਦੇ ਦਿੱਤੇ, ਕਿਉਂਕਿ ਸਰਕਾਰ ਨੂੰ ਹਾਲੇ ਇੱਦਾਂ ਦੇ ਬੰਦਿਆਂ ਦੀ ਲੋੜ ਸੀ। ਪਰ ਇਸ ਵਾਰ ਇਹਨਾਂ ਨਾਲ CRPF ਦੇ ਕੁਝ ਬੰਦੇ ਸਾਦੇ ਕੱਪੜਿਆਂ 'ਚ ਨਾਲ ਰਹਿਣ ਲੱਗ ਪਏ। ਉਹ ਵੀ ਹਰ ਕਾਰਵਾਈ ਵੇਲੇ ਇਹਨਾਂ ਦੇ ਨਾਲ ਜਾਂਦੇ ਸੀਗੇ। ਛੇਤੀ ਉਹ ਹਾਲਾਤ ਫਿਰ ਇਹਨਾਂ ਦੇ ਪੱਖ 'ਚ ਮੋੜ ਕੱਟ ਗਏ, ਕਿਉਂਕਿ CRPF ਵਾਲੇ ਵੀ ਕੁਝ ਚਿਰ ਬਾਅਦ ਹੀ ਇਹਨਾਂ ਵਾਲੇ ਸੁੱਖ ਦੇ ਆਦੀ ਹੋ ਗਏ। ਅਫਸਰਾਂ ਨੇ ਇਹ ਰਾਹ ਲੱਭਿਆ ਕਿ ਇਹਨਾਂ ਨਾਲ ਲੱਗਣ ਵਾਲੇ ਬੰਦੇ ਛੇਤੀ ਛੇਤੀ ਬਦਲਣੇ ਸ਼ੁਰੂ ਕਰਤੇ। ਇਹਨਾਂ ਸਾਰਿਆਂ ਦੀ ਇੱਕ ਪੱਕੀ ਰਿਹਾਇਸ਼ CRPF ਲਈ ਜਲੰਧਰ ਛਾਉਣੀ ਹੋ ਗਈ। ਇਹ ਥਾਂ ਨੂੰ ਇਹ ਸਾਰੇ ਜਥੇਬੰਦੀ ਦੇ ਮੁੱਖ ਦਫ਼ਤਰ ਵਜੋਂ ਵਰਤਦੇ ਸੀਗੇ। ਜਿਹੜੇ ਬੰਦਿਆਂ ਨੂੰ ਫੜ ਕੇ ਲਿਆਂਦਾ ਜਾਂਦਾ ਸੀ, ਉਹਨਾਂ ਦੀ ਪੁੱਛਗਿੱਛ ਦਾ ਕੇਂਦਰ ਵੀ ਇੱਥੇ ਹੀ ਬਣਾਇਆ ਹੋਇਆ ਸੀ।
ਇਹਨਾਂ ਦੀਆਂ ਲਹਿਰ 'ਚ ਵੜ ਕੇ ਮਾਰਨ ਵਾਲੀਆਂ ਕਾਰਵਾਈਆਂ ਨਾਲ ਲਹਿਰ ਅੰਦਰ ਚਿੰਤਾ ਪੈਦਾ ਹੋ ਗਈ ਕਿ ਕੋਈ ਬੜੇ ਸੋਚੇ ਸਮਝੇ ਤਰੀਕੇ ਨਾਲ ਪਰਿਵਾਰਾਂ ਤੇ ਹਮਾਇਤੀਆਂ ਨੂੰ ਖਤਮ ਕਰ ਰਿਹਾ। ਸੰਘਰਸ਼ ਨਾਲ ਸੰਬੰਧਿਤ ਲੋਕਾਂ ਦੇ ਮਾਰੇ ਜਾਣ ਦੀ ਜ਼ਿੰਮੇਵਾਰੀ ਵੀ ਇੰਡੀਅਨ ਲਾਇਨਜ਼ ਨਾਂ ਦੀ ਜਥੇਬੰਦੀ ਦੇ ਨਾਂ ਹੇਠ ਛਪਦੀ ਸੀ। ਇਹ ਕੋਈ ਲੁਕਵਾਂ ਖੇਲ ਨਹੀਂ ਸੀ। ਹੁਣ KCF ਦੇ ਸੁਰਿੰਦਰ ਸਿੰਘ ਛਿੰਦਾ ਅਤੇ KLF ਦੇ ਅਮਰਪਾਲ ਸਿੰਘ ਵਿਦੇਸ਼ੀ ਦਾ ਇਲਾਕਾ ਵੀ ਜਲੰਧਰ ਸੀ। ਇਹਨਾਂ ਸਿੰਘਾਂ ਨੂੰ ਕਿਤੋਂ ਇੰਡੀਅਨ ਲਾਇਨਜ਼ ਬਾਰੇ ਜਾਣਕਾਰੀ ਮਿਲ ਗਈ। ਅਮਰਪਾਲ ਸਿੰਘ ਦਾ ਜਾਣਕਾਰ ਇੰਡੀਅਨ ਲਾਇਨਜ਼ ਦੇ ਮੁਖੀ ਪ੍ਰਗਟ ਸਿੰਘ ਨੂੰ ਪਹਿਚਾਣਦਾ ਸੀ। ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਜਥੇਬੰਦੀਆਂ ਦੀ ਬੈਠਕ ਵਿੱਚ ਇਸ ਟੋਲੇ ਨੂੰ ਖਤਮ ਕਰਨ ਲਈ KLF ਅਤੇ KCF ਦੀ ਸਾਂਝੀ ਜ਼ਿੰਮੇਵਾਰੀ ਲਾਈ ਗਈ। ਇਹ ਕੰਮ ਲਈ ਜੋ ਹਮਲਾਵਰ ਟੁਕੜੀ ਤਿਆਰ ਕੀਤੀ ਗਈ, ਉਸ ਵਿੱਚ ਕਮਾਂਡੋ ਫੋਰਸ ਦੇ ਸੁਰਿੰਦਰ ਸਿੰਘ ਛਿੰਦਾ, ਦਿਲਬਾਗ ਸਿੰਘ ਬਾਘਾ ਬਰਾੜ, ਸੁਰਿੰਦਰਜੀਤ ਸਿੰਘ ਮੱਲੇਵਾਲ, ਲਿਬਰੇਸ਼ਨ ਫੋਰਸ ਦੇ ਮਨਜੀਤ ਸਿੰਘ ਪਲਾਹੀ ਤੇ ਅਮਰਪਾਲ ਸਿੰਘ ਵਿਦੇਸ਼ੀ ਸਨ। ਇਹ ਟੁਕੜੀ ਨੇ ਬਹੁਤ ਕਮਾਲ ਦੀ ਜਵਾਬੀ ਕਾਰਵਾਈ ਕੀਤੀ। ਉਹਨਾਂ ਨੇ ਵੀ ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ ਵਰਤ ਕੇ ਇਹਨਾਂ ਨੂੰ ਲੱਭ ਲਿਆ। 2 ਮਹੀਨੇ ਵਿੱਚ ਇਹ ਇੰਡੀਅਨ ਲਾਇਨਜ਼ ਦੇ ਮੁਖੀ ਸਮੇਤ 7-8 ਬੰਦੇ ਨੂੰ ਉਹਨਾਂ ਨੇ ਮਾਰਤਾ। ਸਰਕਾਰੀ ਤੰਤਰ ਦੇ ਵਿੱਚ ਅਫਰਾ ਤਫਰੀ ਮੱਚ ਗਈ ਕਿ ਐਡੇ ਗੁਪਤ ਕੰਮ ਦੇ ਬੰਦਿਆਂ ਤੱਕ ਲਹਿਰ ਦੇ ਬੰਦੇ ਐਨੀ ਛੇਤੀ ਪਹੁੰਚ ਕਿਵੇਂ ਗਏ। ਲਹਿਰ ਦੀ ਇਸ ਕਾਮਯਾਬੀ ਤੋਂ ਸਰਕਾਰ ਦੇ ਉੱਪਰਲੇ ਅਮਲੇ 'ਚ ਡਰ ਦਾ ਮਾਹੌਲ ਛਾ ਗਿਆ। ਸਰਕਾਰ ਦੇ ਇਸ ਟੋਲੇ ਨੇ ਆਪਣੇ ਪੂਰੇ ਰੂਪ ਵਿੱਚ ਤਾਂ ਹਾਲੇ ਚੱਲਣਾ ਸੀ, ਪਰ ਇਹਨੂੰ ਮੁੱਢਲੇ ਪੜਾਅ 'ਤੇ ਹੀ ਖਤਮ ਕਰ ਦਿੱਤਾ ਗਿਆ। ਇਹਨਾਂ ਬੰਦਿਆਂ ਨੂੰ ਮਾਰਨ ਦੀ ਕੋਈ ਜ਼ਿੰਮੇਵਾਰੀ ਨਾ ਲਈ ਗਈ, ਜਿਹਦੇ ਨਾਲ ਸਰਕਾਰ ਅਤੇ ਇਹ ਟੋਲੇ ਦੇ ਬਾਕੀ ਬੰਦਿਆਂ 'ਚ ਨਾਮਾਲੂਮ ਖਤਰੇ ਤੋਂ ਹੋਰ ਵੀ ਡਰ ਪੈਦਾ ਹੋ ਗਿਆ। ਸਰਕਾਰ ਦੀ ਗੁਪਤ ਹਿੰਸਾ ਦੀ ਇੱਕ ਮੁਹਿੰਮ ਇੱਦਾਂ ਖਤਮ ਹੋ ਗਈ ਸੀ। ਇਹ ਗੱਲ ਬਾਰੇ ਮੈਂ ਪਹਿਲਾਂ ਵੀ ਕਾਫੀ ਜਾਣਦਾ ਸੀ, ਇਸ ਕਰਕੇ ਮੈਨੂੰ ਇਹ ਬੰਦੇ ਦੀਆਂ ਗੱਲਾਂ ਸਹੀ ਲੱਗੀਆਂ। ਹੁਣ IB ਨੇ ਇੱਕਦਮ ਇੰਨੇ ਬੰਦਿਆਂ ਦੇ ਮਾਰੇ ਜਾਣ ਤੋਂ ਬਾਅਦ ਇਹ ਕੰਮ ਬੰਦ ਕਰਤਾ ਸੀ। ਇਹ ਬੰਦੇ ਨੇ ਵੀ ਦੱਸਿਆ ਕਿ ਸਾਡੇ ਕਈ ਬੰਦੇ ਮਾਰੇ ਗਏ, ਪਰ ਪਤਾ ਕੁਝ ਨਾ ਲੱਗਿਆ ਕਿ ਕਿਹਨੇ ਮਾਰੇ। ਉਹਨੇ ਬਿਲਕੁਲ ਨੁਕਤੇ ਦੀ ਗੱਲ ਦੱਸੀ। ਉਹ ਕਹਿੰਦਾ ਉਸ ਵੇਲੇ ਸਾਨੂੰ ਪਤਾ ਨਹੀਂ ਸੀ ਲੱਗਦਾ ਕਿ ਅਸੀਂ ਸਿੱਧੇ ਤੌਰ 'ਤੇ ਕਿਹਦੇ ਉੱਪਰ ਹਮਲਾ ਕਰਨਾ। ਉਸ ਤੋਂ ਵੀ ਪਹਿਲਾਂ ਇਹ ਪਤਾ ਨਹੀਂ ਸੀ ਲੱਗ ਰਿਹਾ ਕਿ ਅਸਲ 'ਚ ਬਚਣਾ ਕਿਹਦੇ ਤੋਂ ਹੈ, ਮਾਰਨ ਵਾਲਾ ਕੌਣ ਹੈ, ਸਾਨੂੰ ਕੁਝ ਪਤਾ ਨਹੀਂ ਸੀ। ਤਾਂ ਇਹ ਬੰਦੇ ਦੇ ਕਹਿਣ ਮੁਤਾਬਕ ਉਹ ਸਾਰੇ ਡਰ ਗਏ। ਤਾਂ IB ਨੇ ਆਪਣਾ ਪੈਂਤੜਾ ਬਦਲ ਲਿਆ, ਬਚੇ ਹੋਏ ਬੰਦਿਆਂ ਨੂੰ CRPF ਵਾਲੇ ਟਿਕਾਣੇ 'ਤੇ ਰੱਖ ਲਿਆ। ਉੱਪਰਲੇ ਅਫਸਰ ਉਹਨਾਂ ਨਾਲ ਲੁੱਟਮਾਰ ਵਾਲੇ ਕੰਮਾਂ ਕਰਕੇ ਵੀ ਬਹੁਤੇ ਖੁਸ਼ ਨਹੀਂ ਸੀ। ਉਹਨਾਂ ਨੇ ਬਚਾਅ ਦਾ ਬਹਾਨਾ ਕਰਕੇ ਉਹਦੀ ਘਰਵਾਲੀ ਅਤੇ ਬੱਚੀ ਨੂੰ ਵੀ ਛਾਉਣੀ ਵਿੱਚ ਲੈ ਆਂਦਾ। ਬਹਾਨਾ ਤੇ ਭਾਵੇਂ ਬਚਾਅ ਕਰਨ ਦਾ ਹੀ ਸੀ, ਪਰ ਉਸ ਬੰਦੇ ਨੂੰ ਵੀ ਪਤਾ ਸੀ ਕਿ ਅਫਸਰ ਉਹਦੇ 'ਤੇ ਪੂਰਾ ਭਰੋਸਾ ਨਹੀਂ ਕਰ ਰਹੇ, ਉਹਦੇ ਪਰਿਵਾਰ ਨੂੰ ਆਪਣੇ ਕੋਲ ਇੱਕ ਤਰ੍ਹਾਂ ਨਾਲ ਜਾਮਨੀ ਵਜੋਂ ਰੱਖ ਰਹੇ ਆ। ਉਹ ਬੰਦੇ ਦੇ ਕਹਿਣ ਮੁਤਾਬਕ ਉਹਨੂੰ ਡਰ ਲੱਗਣ ਲੱਗ ਪਿਆ ਕਿ ਉਹਨਾਂ ਨੇ ਮੇਰੀ ਪਤਨੀ ਅਤੇ ਬੱਚੀ ਨੂੰ ਛੱਡਣਾ ਨਹੀਂ ਤੇ ਉਹਨਾਂ ਦੇ ਬਦਲੇ 'ਚ ਉਹਨੂੰ ਮਨਚਾਹੇ ਤਰੀਕੇ ਨਾਲ ਵਰਤਣਗੇ।
ਅਫਸਰਾਂ ਨੇ ਉਹਦੀ ਲਹਿਰ ਤੋਂ ਬਦਲਾ ਲੈਣ ਦੀ ਜਿਸ ਭਾਵਨਾ ਨੂੰ ਸਾਡੇ ਖਿਲਾਫ ਵਰਤਿਆ ਸੀ, ਉਹ ਭਾਵਨਾ ਉਹਨਾਂ ਹੀ ਅਫਸਰਾਂ ਦੇ ਵਤੀਰੇ ਕਰਕੇ ਬਦਲ ਗਈ। ਆਪਣੇ ਪਰਿਵਾਰ ਅਤੇ ਆਪਣੀ ਜਾਨ ਨੂੰ ਖਤਰੇ 'ਚ ਵੇਖ ਕੇ ਲਹਿਰ ਖਿਲਾਫ ਲੜਨ ਦੀ ਭਾਵਨਾ ਆਪਣੇ ਆਪ ਨੂੰ ਬਚਾਉਣ ਦੀ ਪਹਿਲ 'ਚ ਬਦਲ ਗਈ। ਉਹਨੂੰ ਆਪਣੇ ਜੀਅ ਬਹੁਤ ਪਿਆਰੇ ਸੀ, ਜਿਹਦੇ ਕਰਕੇ ਉਹਦੇ ਮਨ 'ਤੇ ਟੱਬਰ ਸਮੇਤ ਸਭ ਕਾਸੇ ਤੋਂ ਦੂਰ ਭੱਜ ਜਾਣ ਦਾ ਖਿਆਲ ਹਾਵੀ ਹੋ ਗਿਆ। ਉਹਨੇ ਦੱਸਿਆ ਕਿ ਦਿੱਲੀ ਵਾਲਿਆਂ ਵੱਲੋਂ ਉਹਨੂੰ ਚੰਡੀਗੜ੍ਹ ਵਾਲੇ ਜਸਟਿਸ ਬੈਂਸ ਅਤੇ ਹੋਰ ਮਨੁੱਖੀ ਅਧਿਕਾਰ ਵਾਲੇ ਕਾਰਕੁਨਾਂ ਨੂੰ ਵੀ ਖਤਮ ਕਰਨ ਲਈ ਕਿਹਾ ਗਿਆ ਸੀ। ਉਹਨੇ ਹੋਰ ਦੱਸਿਆ, ਉਹ ਕਹਿੰਦਾ ਇਹਨਾਂ ਦੋਵਾਂ ਕੰਮਾਂ ਨੂੰ ਪੂਰਾ ਕਰਨ ਤੋਂ ਪਹਿਲਾਂ ਹੀ ਸਾਡੇ ਬੰਦੇ ਮਰਨੇ ਸ਼ੁਰੂ ਹੋ ਗਏ, ਜਿਹਦੇ ਕਰਕੇ ਇਹ ਕੰਮ ਸਿਰੇ ਨਾ ਚੜ੍ਹ ਸਕੇ। ਸਾਡੇ ਬੰਦੇ ਮਾਰੇ ਜਾਣ ਨਾਲ ਸਭ ਕੁਝ ਖਿੱਲਰ ਗਿਆ। ਸਾਡੇ ਆਪਸ ਵਿੱਚ ਵੀ ਅਤੇ IB ਵਾਲਿਆਂ ਨਾਲ ਵੀ ਸੰਬੰਧ ਪਹਿਲਾਂ ਵਰਗੇ ਨਾ ਰਹੇ। ਸਾਨੂੰ ਮਹਿਸੂਸ ਹੋਣ ਲੱਗਿਆ ਕਿ ਸਾਨੂੰ ਤਾਂ ਸਿਰਫ ਵਰਤਿਆ ਜਾ ਰਿਹਾ। ਸਾਰਾ ਕੁਝ ਉਹਨਾਂ ਅਫਸਰਾਂ ਦੀ ਮਰਜ਼ੀ ਨਾਲ ਹੋ ਰਿਹਾ ਸੀ। ਸਾਡੇ ਲਈ ਬਦਲੇ ਵਰਗਾ ਕੁਝ ਵੀ ਨਹੀਂ ਸੀ। ਸਭ ਤੋਂ ਵੱਡੀ ਗੱਲ ਜੋ ਸਾਨੂੰ ਕਹਿ ਲਈਏ ਬਚਿਆਂ ਹੋਇਆਂ ਨੂੰ ਸਾਂਝੇ ਰੂਪ 'ਚ ਮਹਿਸੂਸ ਹੋਈ ਸੀ ਕਿ ਇੱਕ ਦਿਨ ਸਾਡਾ ਅਤੇ ਸਾਡੇ ਪਰਿਵਾਰ ਦਾ ਅੰਤ ਵੀ ਇਸੇ ਤਰ੍ਹਾਂ ਹੋਣਾ। ਉਹ ਸਾਨੂੰ ਹੁਣ ਇਕੱਲਿਆਂ ਨਹੀਂ ਛੱਡਦੇ ਸੀ। ਅਸੀਂ ਇੱਕ ਤਰ੍ਹਾਂ ਉਹਨਾਂ ਦੀ ਨਿਗਰਾਨੀ ਵਿੱਚ ਕੈਦ ਹੀ ਸਾਂ। ਤਾਂ ਇਹ ਬੰਦਾ ਵੀ ਮੌਕੇ ਦੀ ਤਾਕ 'ਚ ਰਹਿਣ ਲੱਗਾ ਕਿ ਕਦੋਂ ਇੱਥੋਂ ਭੱਜਿਆ ਜਾਵੇ। ਇੱਕ ਦਿਨ ਖੁਫੀਆ ਮਹਿਕਮੇ ਵਾਲਿਆਂ ਨੂੰ ਕਿਸੇ ਕਾਰਨ ਆਪਣੇ ਬੰਦੇ ਕਿਤੇ ਹੋਰ ਲਿਜਾਣੇ ਪਏ। ਇਹ ਬੰਦਾ ਆਪਣੀ ਘਰਵਾਲੀ ਅਤੇ ਬੱਚੀ ਸਮੇਤ ਗੱਡੀ ਲੈ ਕੇ ਨਿਕਲ ਗਿਆ। ਮੁੜ ਕਿਸੇ ਦੇ ਮੱਥੇ ਨਾ ਲੱਗਿਆ। ਕਿਸੇ ਗੁਪਤ ਥਾਂ 'ਤੇ ਜਾ ਕੇ ਰਹਿਣ ਲੱਗ ਪਿਆ। ਇਹਨੇ ਦਿੱਲੀ ਵਿੱਚ ਆਪਣਾ ਕਿਤੇ ਟਿਕਾਣਾ ਬਣਾ ਲਿਆ। ਸੁਭਾਅ ਅਨੁਸਾਰ ਉਹਨੇ ਜੂਏ ਸੱਟੇ ਵਾਲੇ ਕੰਮ 'ਚ ਹਿੱਸਾ ਲੈਣਾ ਸ਼ੁਰੂ ਕਰਤਾ ਔਰ ਹੌਲੀ ਹੌਲੀ ਆਪਣੀ ਥਾਂ ਬਣਾ ਲਈ। ਦਿੱਲੀ ਵਿੱਚ ਹੋਈ ਕਿਸੇ ਗੱਲ ਕਾਰਨ ਹੀ ਉਹ ਇੱਥੇ ਹੀ ਦਿੱਲੀ ਦੀ ਪੁਲਿਸ ਦੇ ਕਾਬੂ ਆ ਗਿਆ, ਜਿਹਦੇ ਨਾਲ ਉਹਦੇ ਲੁਕੇ ਹੋਣ ਦੀ ਗੱਲ ਖੁੱਲ੍ਹ ਗਈ ਅਤੇ ਉਹਨੂੰ ਤਿਹਾੜ ਜੇਲ੍ਹ ਵੇਖਣੀ ਪਈ। ਜ਼ਮਾਨਤ ਹੋਣ ਤੋਂ ਬਾਅਦ ਉਹ ਕਿੱਧਰ ਗਿਆ ਪਤਾ ਨਹੀਂ ਲੱਗਿਆ। ਉਹਦੀ ਆਪਣੀ ਕਹਾਣੀ ਵੀ ਬੜੇ ਸਵਾਲਾਂ ਨਾਲ ਬੁਣੀ ਹੋਈ ਸੀ। ਉਹ ਪਹਿਲਾਂ ਸੰਘਰਸ਼ ਦੇ ਨਾਲ ਸੀ, ਫਿਰ ਕਿਵੇਂ ਖਿਲਾਫ ਹੋ ਗਿਆ, ਉਹਨੇ ਪੂਰਾ ਸੱਚ ਤਾਂ ਨਹੀਂ ਦੱਸਿਆ, ਪਰ ਉਹਦੇ ਕੋਲ ਭੇਤ ਬਹੁਤ ਸਨ। ਪੰਥ ਵਿੱਚ ਅਜੇ ਇਸ ਤਰ੍ਹਾਂ ਦਾ ਵਿਚਾਰ ਨਹੀਂ ਬਣਿਆ ਕਿ ਦੁਸ਼ਮਣ ਨਾਲ ਰਲ ਕੇ ਚੱਲਣ ਵਾਲੇ ਬੰਦੇ ਦੀ ਗੱਲ ਨੂੰ ਵੀ ਸੁਣ ਲਿਆ ਜਾਵੇ। ਸੁਣੀ ਹੋਈ ਗੱਲ ਨੂੰ ਮੰਨਣਾ ਜ਼ਰੂਰੀ ਨਹੀਂ ਹੁੰਦਾ, ਪਰ ਸਰਕਾਰਾਂ ਕੋਲੋਂ ਭੱਜ ਕੇ ਵਾਪਸ ਆਉਣ ਵਾਲੇ ਬੰਦਿਆਂ ਕੋਲ ਲੜਨ ਵਾਲੀਆਂ ਧਿਰਾਂ ਲਈ ਕੀਮਤੀ ਜਾਣਕਾਰੀ ਜ਼ਰੂਰ ਹੁੰਦੀ ਹੈ। ਸਰਕਾਰ ਦਾ ਹੱਥ ਪੰਥ ਦੀ ਹਾਲਤ ਨਾਲੋਂ ਉੱਪਰ ਹੈ, ਜਿਸ ਕਰਕੇ ਬੰਦੇ ਭੇਤ ਬਾਹਰ ਨਹੀਂ ਕੱਢ ਰਹੇ। ਹੁਣ ਇਹ ਬੰਦਾ ਮੈਨੂੰ ਸਬੱਬੀ ਮਿਲ ਗਿਆ। ਇਹਨਾਂ ਦੇ ਟੋਲੇ ਨੇ ਹੀ ਕਿੰਨੇ ਬੰਦੇ ਮਾਰੇ, ਕਿੰਨਾ ਕੁਝ ਹੋਰ ਕੀਤਾ, ਇਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ। ਇੱਦਾਂ ਦੇ ਕਿੰਨੇ ਹੋਰ ਟੋਲੇ ਸੀਗੇ ਜਿਨ੍ਹਾਂ ਨੇ ਜੋ ਕੁਝ ਕੀਤਾ ਉਹਦਾ ਤਾਂ ਸਾਨੂੰ ਪੂਰਾ ਅੰਦਾਜ਼ਾ ਵੀ ਨਹੀਂ ਹੋ ਸਕਦਾ। ਜਿਹੜੇ ਇਹਨਾਂ ਲੋਕਾਂ ਦੇ ਹੱਥੋਂ ਰੱਬ ਨੂੰ ਪਿਆਰੇ ਹੋ ਗਏ, ਉਹਨਾਂ ਬੰਦਿਆਂ ਦੀ ਕੁਰਬਾਨੀ ਦਾ ਸਭ ਤੋਂ ਤਰਾਸਦਿਕ ਪੱਖ ਇਹ ਹੈ ਕਿ ਇਹਨਾਂ ਬੰਦਿਆਂ ਦੀ ਕੁਰਬਾਨੀ ਸਿੱਖ ਹੋਣ ਕਰਕੇ ਅਤੇ ਲਹਿਰ ਦੇ ਹਮਾਇਤੀ ਹੋਣ ਕਰਕੇ ਹੋਈ, ਪਰ ਉਹਨਾਂ ਦੇ ਕਤਲਾਂ ਦਾ ਨਾਂ ਲਹਿਰ ਦੇ ਸਿਰ ਉੱਤੇ ਹੀ ਲੱਗਿਆ।
ਹੁਣ ਇਹ ਦੂਹਰੇ ਤੀਹਰੇ ਕਿਸਮ ਦੇ ਘਾਟੇ ਨੇ ਆਮ ਲੋਕਾਂ ਦੇ ਮਨਾਂ 'ਚ ਲਹਿਰ ਨੂੰ ਡਰਾਉਣਾ ਦੌਰ ਬਣਾ ਦਿੱਤਾ। ਅਸਲ 'ਚ ਸਰਕਾਰ ਇਹੋ ਚਾਹੁੰਦੀ ਸੀਗੀ। ਜਿਹੜੇ ਸਿੰਘਾਂ ਨੇ ਇਹ ਸਰਕਾਰੀ ਸਰਪ੍ਰਸਤੀ ਵਾਲੇ ਖੂਨੀ ਟੋਲੇ ਨੂੰ ਸ਼ੁਰੂ ਵਿੱਚ ਠੱਲ੍ਹ ਲਿਆ, ਉਹਨਾਂ ਦੀ ਮਿਹਨਤ, ਦਲੇਰੀ ਤੇ ਕੁਰਬਾਨੀ ਦਾ ਵੀ ਮੁੱਲ ਇਹੀ ਸਮਝਿਆ ਜਾ ਸਕਦਾ ਵੀ ਜੇ ਸਾਡੇ ਲੋਕਾਂ ਨੂੰ ਇਹ ਵਰਤਾਰੇ ਬਾਰੇ ਜਾਣਕਾਰੀ ਤੇ ਸਮਝ ਹੋਊਗੀ। ਲਹਿਰ ਦੀ ਅਨਮੋਲ ਟੁਕੜੀ ਜਿਹਨੇ ਇਹ ਕੰਮ ਨੂੰ ਬਾਖੂਬੀ ਸਿਰੇ ਚਾੜ੍ਹਿਆ, ਉਹ ਸਾਰੇ ਹੀ ਚੜ੍ਹਦੀ ਕਲਾ ਮਾ ਸ਼ਹੀਦ ਹੋਏ। ਉਹਨਾਂ ਦੀ ਪੰਥ ਅੰਦਰ ਇਸ ਕੰਮ ਲਈ ਕਦੀ ਪ੍ਰਸ਼ੰਸਾ ਨਹੀਂ ਹੋਈ, ਪਰ ਉਹ ਸਦਾ ਹੀ ਇਹਦੇ ਹੱਕਦਾਰ ਰਹਿਣਗੇ। ਤਾਂ ਇਹ ਸੀ ਦੋਸਤੋ ਉਹ ਤਿਹਾੜ ਵਾਲੇ ਕੈਟ ਦੀ ਕਹਾਣੀ। ਸੋ ਮਿਲਦੇ ਹਾਂ ਇੱਕ ਨਵੀਂ ਜਾਣਕਾਰੀ ਲੈ ਕੇ, ਦਿਓ ਆਗਿਆ। ਸਤਿ ਸ਼੍ਰੀ ਅਕਾਲ।